ਸਤਿ ਸ਼੍ਰੀ ਅਕਾਲ ਸਰ, ਹੁਣ ਅਸੀਂ ਪਹੁੰਚੇ ਹਾਂ ਜੀਵਨ ਨਗਰ ਕੋਟਕਪੂਰਾ ਵਿਖੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਹੀਰੇ ਗਰੁੱਪ ਕੋਟਕਪੂਰਾ ਵੱਲੋਂ ਇੱਕ ਲੋੜਵੰਦ ਪਰਿਵਾਰ ਦੀ ਮਦਦ ਕੀਤੀ ਗਈ ਹੈ। ਮਦਦ ਕੀਤੀ ਗਈ ਹੈ ਇੱਕ ਛੱਤ ਪਵਾ ਕੇ, ਜਿਹੜੀ ਕਿ ਬਹੁਤ ਕੱਚੀ ਸੀ ਪਹਿਲਾਂ।
ਇਹ ਜ਼ਰੂਰਤਮੰਦ ਪਰਿਵਾਰ ਸੀਗਾ।
ਅੱਛਾ ਜੀ।
ਸਾਨੂੰ ਇੱਥੇ ਕੁਝ ਲੋਕਾਂ ਨੇ ਅਪਰੋਚ ਕੀਤਾ, ਸਾਡੀ ਹੀਰੇ ਹੀਰੇ ਵੈਲਫੇਅਰ ਕਲੱਬ ਹੈਗੀ ਹੈ।
ਅੱਛਾ ਜੀ।
ਉੱਥੇ ਕੋਈ ਮਤਲਬ ਮੁੱਦਾ ਰੱਖਿਆ ਗਿਆ ਵੀ ਇੱਦਾਂ ਮਤਲਬ ਗਰੀਬ ਪਰਿਵਾਰ ਹੈ, ਇਹ ਲੜ- ਜਿਹੜੀ ਔਰਤ ਹੈ ਇਕੱਲੀ ਹੈ, ਉਹਦੇ ਬੱਚੇ ਹੈਗੇ ਹੈ ਤੇ ਜਿਹੜਾ ਹਸਬੈਂਡ ਦੀ ਡੈਥ ਹੋਈ ਹੋਈ ਹੈ।
ਅੱਛਾ ਜੀ।
ਇੱਥੋਂ ਤੱਕ ਕੀ ਪਤਾ ਲੱਗਿਆ, ਜਿਹੜਾ ਸਮਾਨ ਹੈ, ਇਹਨਾਂ ਦੀ ਛੱਤ ਡਿੱਗੀ ਸੀਗੀ ਤੇ ਜਿਹੜਾ ਸਮਾਨ ਗੁਆਂਢੀਆਂ ਦੇ ਘਰੇ ਸੀਗਾ।
ਅੱਛਾ ਜੀ।
ਰੋਟੀ ਪਾਣੀ ਵੀ ਮਤਲਬ ਗੁਆਂਢੀਆਂ ਘਰੇ ਮਤਲਬ ਵਿਚਾਰੀ ਮਤਲਬ ਬਣਾਉਂਦੀ ਸੀਗੀ।
ਠੀਕ ਹੈ ਜੀ।
ਇਸ ਗੱਲ ਦੇ ਵਿੱਚ ਬੜਾ ਸਾਨੂੰ ਨਾ ਜਿਵੇਂ ਕਹਿੰਦੇ ਇੱਕ ਗਹਿਰਾਈ ਦੇ ਵਿੱਚ ਮਤਲਬ ਤਕਲੀਫ ਜੀ ਹੋਈ। ਇਹ ਇਹ ਜਿਹੜੇ ਮਤਲਬ ਪਰਿਵਾਰ, ਆਪਣੇ ਪਰਿਵਾਰ ਹੈ ਯਾਰ, ਇਨਸਾਨ ਹੈ ਇਨਸਾਨ, ਮਤਲਬ ਜਿਵੇਂ ਕਹਿੰਦੇ ਇਨਸਾਨ ਜਿਹੜਾ ਇਨਸਾਨ ਦਾ ਦੁੱਖ ਦਰਦ ਮਤਲਬ ਸਮਝਦਾ ਹੈਗਾ। ਅਸੀਂ ਫਿਰ ਸਾਰਿਆਂ ਨੇ ਰਾਏ ਕੀਤੀ, ਰਾਏ ਕਰਕੇ ਅਸੀਂ ਮਤਲਬ ਥੋੜ੍ਹਾ ਜਿਹਾ ਪਲਾਨ ਬਣਾਇਆ, ਜਿਹਦੇ ਵਿੱਚ ਸਾਡੇ ਜਿਹੜੇ ਮਤਲਬ ਪਿਆਰੇ ਮਤਲਬ ਸਾਡੇ ਦੋਸਤ ਹੈ, ਮਤਲਬ ਭਰਾ ਹੈ, ਉਹਨਾਂ ਨੇ ਉਪਰਾਲਾ ਕੀਤਾ ਲੈ ਵੀ ਆਪਾਂ ਮਤਲਬ ਇਹਨਾਂ ਦੀ ਜਿਹੜੀ ਛੱਤ ਹੈ, ਜਿਹੜੀ ਲੈਂਟਰ ਦਾ ਮਤਲਬ ਪੱਕਾ ਪਾਵਾਂਗੇ। ਕਿਹੜਾ ਇਹਨਾਂ ਦਾ ਜਿਹੜਾ ਲੈਂਟਰ ਮਤਲਬ ਪੱਕਾ ਕਰਕੇ ਬਾਕੀ ਹੋਰ ਕੰਮ ਦੀਆਂ ਵੀ ਸੇਵਾਵਾਂ ਦੇਵਾਂਗੇ। ਫਿਲਹਾਲ ਜਿਹੜਾ ਮਤਲਬ ਲੈਂਟਰ ਦੇ ਜਿਹੜਾ ਮਤਲਬ ਜੋ ਲੈਂਟਰ ਦਾ ਖਰਚਾ ਹੈਗਾ, ਜਿੰਨਾ ਵੀ ਹੈਗਾ, ਉਹ ਸਾਡੀ ਮਤਲਬ ਕਲੱਬ ਨੇ ਚੱਕਿਆ। ਕਲੱਬ ਦੇ ਕੰਮ ਮਤਲਬ ਮੈਂਬਰਾਂ ਨੇ, ਸਾਡੇ ਅਹੁਦੇਦਾਰ ਵੀ ਹੈਗੇ ਆ, ਸਾਡੇ ਭਾਈਚਾਰਾ ਵੀ ਹੈਗਾ। ਇੱਥੇ ਖਾਸ ਕਰਕੇ Sukhdev Singh Kanda N I R America ਦੇ ਵਿੱਚੋਂ ਮਤਲਬ ਉਹਨਾਂ ਨੇ ਮਤਲਬ ਸੇਵਾ ਭੇਜੀ ਹੈ। ਢਿੱਲੋਂ ਸਾਹਿਬ, ਸੁਖਦੇਵ ਸਿੰਘ ਢਿੱਲੋਂ ਕੈਨੇਡਾ ਦੇ ਵਿੱਚ ਉਹਨਾਂ ਨੇ ਸੇਵਾ ਭੇਜੀ ਹੈ। ਬਾਈ ਨਛੱਤਰ ਸਿੰਘ ਹੋਰਾਂ ਨੇ ਮਤਲਬ ਨੇ ਇਹਨਾਂ ਨੇ ਸੇਵਾ ਭੇਜੀ ਹੈ। ਬਾਊ ਮੱਕੜ, ਉਹਨਾਂ ਨੇ ਸਾਨੂੰ ਸੇਵਾ ਦਿੱਤੀ ਹੈ। ਬਾਈ ਜੀ ਜੋਗਾ ਮੱਕੜ, ਜੋਗਿੰਦਰ ਮੱਕੜ, ਉਹਨਾਂ ਨੇ ਸੇਵਾ ਦਿੱਤੀ ਹੈ। ਸੁਰਿੰਦਰ ਰਾਮਗੜੀਆ, ਇਹਨਾਂ ਨੇ ਸੇਵਾ ਦਿੱਤੀ ਹੈ। ਜਿਵੇਂ ਸਾਡੇ ਮਤਲਬ ਮੈਨੇਜਰ ਸਾਹਿਬ ਖੜੇ ਨੇ, ਇਹ ਵੀ ਕਲੱਬ ਦੇ ਮੈਂਬਰ ਨੇ। ਸਾਡੇ ਦੂਜੇ ਲਾਇਨ ਕਲੱਬਾਂ ਦੇ ਮੈਂਬਰ ਵੀ ਆ, ਦੂਜੇ ਕਲੱਬਾਂ ਦੇ ਮੈਂਬਰ। ਅਸੀਂ ਜਿੰਨੇ ਜੋਗੇ ਹੈਗੇ, ਇੱਦਾਂ ਜਿਵੇਂ ਆਹ ਸੇਵਾ ਕੀਤੀ ਆ, ਅਗਲੀਆਂ ਜਿਹੜੀਆਂ ਸੇਵਾਵਾਂ ਹੋਣਗੀਆਂ, ਅਸੀਂ ਆਪਦੇ ਰਾਏ ਮਸ਼ਵਰੇ ਨਾਲ ਜਿੰਨਾ ਕੁ ਸਾਡਾ ਮਤਲਬ ਸਿਸਟਮ ਹੈਗਾ, ਅਸੀਂ ਜ਼ਰੂਰ ਮਤਲਬ ਉਹਨਾਂ ਦੀ ਜਿਹੜੀ ਮਤਲਬ ਮਦਦ ਕਰਾਂਗੇ। ਅਪੀਲ ਕਰਦੇ ਹਾਂ ਦੂਜੇ ਲੋਕਾਂ ਨੂੰ ਵੀ, ਤੁਸੀਂ ਅਪੀਲ ਕਰਦੇ ਹੋ ਦੂਜੇ ਲੋਕਾਂ ਨੂੰ ਵੀ, ਜਿੱਦਾਂ ਲੈ ਵੀ ਕੋਈ ਇੱਦਾਂ ਦਾ ਪਰਿਵਾਰ ਤੁਹਾਨੂੰ ਵੀ ਮਤਲਬ ਜਿਵੇਂ ਕਦੇ ਮਿਲਦਾ ਹੈਗਾ, ਜੋ ਜਿੰਨੇ ਵੀ ਕੋਈ ਮਤਲਬ ਮਦਦ ਕਿਸ ਤਰੀਕੇ ਕਰ ਸਕਦਾ, ਉਹ ਮਤਲਬ ਉਹਨਾਂ ਦੀ ਮਤਲਬ ਮਦਦ ਜ਼ਰੂਰ ਕਰੇ।
ਕੀ
ਬਾਕੀ।